ਵੱਡੀ ਖੁਸ਼ੀ ਆ, ਕਿੰਨੀ ਵੱਡੀ ਖੁਸ਼ੀ ਆ। ਕਣਕਪੁਰ ਵਾਸੀ, ਸ਼ਹਿਰ ਵਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਅਵਤਾਰ ਪੁਰਬ ਮਨਾਉਣ ਤੇ ਹੋਏ ਆ ਔਰ ਪੂਰੀ ਖੁਸ਼ੀ ਨਾਲ ਮਨਾਓ। ਤੇ ਕਿੱਦਾਂ ਮਨਾਓ? ਰਲ ਮਿਲ ਭੰਗੜੇ ਪਾਓ। ਬੋਲੀ ਪਾਉਣੀ ਆ।
ਪਿੰਡ ਕਲਸੀਆਂ ਦੂਰੋਂ ਆ ਦਿਸ ਜਾਂਦਾ ਵੀ ਸੋਹਣਾ ਹਰ ਭਗਤ ਦਾ ਬਣਾਇਆ।
ਵਾਹ ਜੀ ਵਾਹ।
ਓ ਸੋਹਣਾ ਹਰ ਭਗਤ ਦਵਾਰ ਬਣਾਇਆ, ਚਾਅ ਚੜ੍ਹਿਆ ਜਾਣ ਦਾ ਰਹਿੰਦਾ ਮੇਰੇ ਸਤਿਗੁਰ ਦਾ, ਸਤਰੰਗਾ ਝੂਲਦਾ ਰਹਿੰਦਾ ਮੇਰੇ ਸਤਿਗੁਰ ਦਾ, ਸਤਰੰਗਾ ਝੂਲਦਾ ਰਹਿੰਦਾ ਮੇਰੇ ਸਤਿਗੁਰ ਦਾ, ਸਤਰੰਗਾ ਝੂਲਦਾ ਰਹਿੰਦਾ ਮੇਰੇ ਸਤਿਗੁਰ ਦਾ।
ਰਹਿੰਦਾ ਮੇਰੇ ਸਤਿਗੁਰ ਦਾ, ਸਤਰੰਗਾ ਝੂਲਦਾ ਰਹਿੰਦਾ ਮੇਰੇ ਸਤਿਗੁਰ ਦਾ।
ਓਏ ਖੁਸ਼ੀਆਂ ਭਰਿਆ ਆਇਆ ਦਿਹਾੜਾ।
ਬੱਲੇ, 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 ਬੱਲੇ।
ਓਏ ਖੁਸ਼ੀਆਂ ਭਰਿਆ ਆਇਆ ਦਿਹਾੜਾ, ਰਲ ਮਿਲ ਭੰਗੜਾ ਪਾਓ, ਸ਼ਹਿਨਸ਼ਾਹ ਖੁਸ਼ੀਆਂ ਵੰਡਦੇ ਨੇ। ਭਰ ਝੋਲੀ ਲੈ ਜਾਓ, ਸ਼ਹਿਨਸ਼ਾਹ ਖੁਸ਼ੀਆਂ ਵੰਡਦੇ ਨੇ। ਭਰ ਝੋਲੀ ਲੈ ਜਾਓ, ਸ਼ਹਿਨਸ਼ਾਹ ਖੁਸ਼ੀਆਂ ਵੰਡਦੇ ਨੇ। ਓਏ ਰਲ ਮਿਲ, ਓਏ ਰਲ ਮਿਲ ਭੰਗੜਾ ਪਾਓ। ਓਏ ਬੱਲੇ, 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 ਬੱਲੇ।
ਕਲਸੀਆਂ ਦੇ ਵਿੱਚ ਸੋਭਾ ਪਾਵੇ, ਕਲਸੀਆਂ ਦੇ ਵਿੱਚ ਸੋਭਾ ਪਾਵੇ, ਸੋਹਣਾ ਭਗਤ ਦਵਾਰਾ ਪਈ, ਇੱਥੇ ਪੁਰਖ ਅਕਾਲ ਵਸੰਦਾ।
ਬੱਲੇ, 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 ਬੱਲੇ।
ਇੱਥੇ ਪੁਰਖ ਅਕਾਲ ਵਸੰਦਾ, ਮਾਤਾ ਪਾ ਦਾ ਅਵਤਾਰਾ, ਇੱਕ ਉਹਦੇ ਮੁਖੜੇ ਤੋਂ ਮਾਰਦੀ ਏ ਜੱਗ ਸਾਰਾ, ਇੱਕ ਉਹਦੇ ਮੁਖੜੇ ਤੋਂ ਮਾਰਦੀ ਏ ਜੱਗ ਸਾਰਾ,
ਇੱਕ ਉਹਦੇ ਮੁਖੜੇ ਤੋਂ ਮਾਰਦੀ ਏ ਜੱਗ ਸਾਰਾ, ਇੱਕ ਉਹਦੇ ਮੁਖੜੇ ਤੋਂ। ਹੋ ਸੂਰਜ ਸੁਣਦਾ, ਚੰਦ ਵੀ ਸੁਣਦਾ, ਨਾਲੇ ਸੁਣਦੇ ਤਾਰੇ ਵੀ, ਮਹਾਰਾਜ ਸ਼ੇਰ ਸਿੰਘ ਲੱਗਦੇ ਸਾਨੂੰ। ਓ ਮਹਾਰਾਜ ਸ਼ੇਰ ਸਿੰਘ ਲੱਗਦੇ ਸਾਨੂੰ ਜਾਨੋਂ ਵੱਧ ਪਿਆਰੇ, ਦਰਸ਼ਨ ਕਰਕੇ ਮਿਟ ਜਾਂਦੇ ਦੁੱਖ ਸਾਰੇ, ਦਰਸ਼ਨ ਕਰਕੇ ਮਿਟ ਜਾਂਦੇ ਦੁੱਖ ਸਾਰੇ, ਦਰਸ਼ਨ ਕਰਕੇ ਮਿਟ ਜਾਂਦੇ ਦੁੱਖ ਸਾਰੇ, ਦਰਸ਼ਨ ਕਰਕੇ।
ਓ ਵਾਰੀ ਵਾਰੀ ਬਰਸੀ ਖੱਟਣ ਨੂੰ ਕੱਲਿਆ, ਵਾਰੀ ਵਾਰੀ ਬਰਸੀ ਖੱਟਣ ਨੂੰ ਕੱਲਿਆ, ਵਾਰੀ ਵਾਰੀ ਬਰਸੀ ਖੱਟਣ ਨੂੰ ਕੱਲਿਆ, ਖੱਟ ਕੇ ਲਿਆਂਦੇ ਛੋਲੇ। ਓ ਸੱਚਖੰਡ ਚਲੀ ਜਾਂਦੀ ਏ ਜਿਹੜੀ ਆ
ਨਹੀਂ ਹੋ ਮਾਮਾ ਕੇ ਚੱਲ ਕੇ ਆ ਗਿਆ।
ਬੱਲੇ, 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 ਬੱਲੇ।
ਮਾਮਾ ਕੇ ਚੱਲ ਕੇ ਆ ਗਿਆ ਜੰਮੂ ਦਾ ਬਨਾਰਾ, ਕਹਿੰਦੇ ਖੁਸ਼ੀ ਦੇ ਰੌਣਕਾਂ ਲਾਈਆਂ, ਨਾਲ ਖੁਸ਼ੀ ਦੇ ਰੌਣਕਾਂ ਲਾਈਆਂ, ਦੁਆਬੇ ਦੇ ਮਲਵਈਆਂ ਤੇਰੇ ਨਾਮ ਦੀਆਂ, ਧੁੰਮਾਂ ਜਗਤ ਵਿੱਚ ਪਈਆਂ ਤੇਰੇ ਨਾਮ ਦੀਆਂ, ਧੁੰਮਾਂ ਜਗਤ ਵਿੱਚ ਪਈਆਂ ਤੇਰੇ ਨਾਮ ਦੀਆਂ, ਧੁੰਮਾਂ ਜਗਤ ਵਿੱਚ ਪਈਆਂ ਤੇਰੇ ਨਾਮ ਦੀਆਂ।
ਓ ਭੈਣੇ ਚੱਲੀਏ ਕਲਸੀਆਂ, ਦਿਨ 5 ਜੇਠ ਦਾ ਆਇਆ ਨੀ, ਬਿਨ ਭਾਗਾਂ ਕੁਝ, ਓ ਬਿਨ ਭਾਗਾਂ ਤਾਂ ਕੁਝ ਨਹੀਂ ਮਿਲਦਾ। ਸਾਨੂੰ ਸਤਿਗੁਰ ਆਪ ਬੁਲਾਇਆ, ਸੰਗਤੇ ਦਾ ਭੰਗੜਾ, ਦਿਨ ਖੁਸ਼ੀਆਂ ਦਾ ਆਇਆ, ਸੰਗਤੇ ਦਾ ਭੰਗੜਾ, ਦਿਨ ਖੁਸ਼ੀਆਂ ਦਾ ਆਇਆ, ਸੰਗਤੇ ਦਾ ਭੰਗੜਾ, ਦਿਨ ਖੁਸ਼ੀਆਂ ਦਾ ਆਇਆ, ਸੰਗਤੇ ਦਾ। ਓ ਸਤਿਗੁਰ ਤੇਰੇ ਰੰਗ ਨਿਆਰੇ, ਤੂੰ ਹੀ ਜਾਣੇ, ਪਰਿਵਾਰ ਦੇ ਪੱਲੇ ਪਾ ਗਏ। ਓ ਪਰਿਵਾਰ ਦੇ ਪੱਲੇ ਪਾ ਗਏ ਗਰੀਬੀ, ਹਰ ਸੰਗਤ ਮੌਜਾਂ ਮਾਣੇ ਮਹਾਰਾਜ ਸ਼ੇਰ ਸਿੰਘ ਦੇ, ਕੋਈ ਘਰੋਂ ਨਾ ਨਿਰਾਸ਼ਾ ਜਾਵੇ। ਮਹਾਰਾਜ ਸ਼ੇਰ ਸਿੰਘ ਦੇ, ਕੋਈ ਘਰੋਂ ਨਾ ਨਿਰਾਸ਼ਾ ਜਾਵੇ। ਮਹਾਰਾਜ ਸ਼ੇਰ ਸਿੰਘ ਦੇ, ਕੋਈ ਘਰੋਂ ਨਾ ਨਿਰਾਸ਼ਾ ਜਾਵੇ। ਮਹਾਰਾਜ
<laughs>
ਓ ਸੱਚੇ ਸਾਹਿਬ ਨਾਲ ਲਾ ਲਈ ਯਾਰੀ, ਮਿਲ ਗਿਆ ਧੁਰ ਦਾ ਵਾਲੀ ਵੀ ਮੰਗਣਾ ਜਾ ਕੇ ਉਹਤੋਂ ਮੰਗੋ। ਓ ਜਾ ਕੇ ਉਹਤੋਂ ਮੰਗੋ, ਉਹ ਵੱਡਾ ਕੋਈ ਨਾ ਦਾਨੀ। ਸਤਿਗੁਰ ਤੇ ਭਰ ਲੋ ਝੋਲੀ।
ਉਹ ਵਾਰ ਪਾ ਕੇ ਸਤਿਗੁਰ ਸਤਿਗੁਰ ਨੇ ਸਾਡੇ ਦੇ ਸਰ ਦੀ ਸੀਸ ਝੁਕਾਵਾਂ ਆਪਣੇ ਸਤਿਗੁਰ ਦੇ।
ਆਪਣੇ ਸਤਿਗੁਰ ਦੇ ਮੈਂ ਬਲਿਹਾਰੇ ਜਾਵਾਂ, ਆਪਣੇ ਸਤਿਗੁਰ ਦੇ ਮੈਂ ਬਲਿਹਾਰੇ ਜਾਵਾਂ, ਆਪਣੇ ਸਤਿਗੁਰ ਦੇ।
ਉਹ ਹਰ ਬਾਣੀ ਵਿੱਚ ਜੋ ਕੁਝ ਲਿਖਿਆ, ਉਹ ਹਰ ਬਾਣੀ ਵਿੱਚ ਜੋ ਕੁਝ ਲਿਖਿਆ ਸੱਚ ਹੋ ਜਾਣਾ ਵੀ ਇੱਕ ਦੂਜੇ ਦੇ ਬਣ ਜਾਓ ਸਾਰੇ। ਜੋ ਆਈ ਭੈਣਾ ਉਹਦੇ ਨਾਲ ਕਿਸੇ
ਉਹਦੇ ਨਾਲ ਕਿਸੇ ਦੀ ਜਾਣਾ, ਉਹਦੇ ਨਾਮ ਨਾਲ ਕਿਸੇ ਦੀ ਜਾਣਾ, ਉਹਦੇ ਨਾਮ ਨਾਲ ਕਿਸੇ ਦੀ ਜਾਣਾ, ਉਹਦੇ। ਬਰਸੀ ਕੱਟਣ ਨਿਕਲਿਆ, ਕੱਟ ਕੇ ਲਿਆਂਦੀ ਟਾਹਲੀ। ਵਾਰੀ ਵਾਰੀ ਬਰਸੀ ਕੱਟਣ ਨਿਕਲਿਆ, ਕੱਟ ਕੇ ਲਿਆਂਦੀ ਟਾਹਲੀ। ਵਾਰੀ ਵਾਰੀ ਬਰਸੀ ਕੱਟਣ ਨਿਕਲਿਆ, ਕੱਟ ਕੇ ਲਿਆਂਦੀ ਟਾਹਲੀ। ਇਸ ਦੁਆਰੇ ਤੋਂ ਕੋਈ ਨਹੀਂ ਜਾਂਦਾ ਖਾਲੀ। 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 ਇਸ ਦੁਆਰੇ ਤੋਂ ਭਰਦਾ ਝੋਲੀਆਂ ਖਾਲੀ। ਇਸ ਦੁਆਰੇ ਤੋਂ ਭਰਦਾ ਝੋਲੀਆਂ ਖਾਲੀ।